ਹਿਮਾਚਲ ਦੇ ਵਿੱਚ ਝੰਡਿਆਂ ਤੇ ਵਿਵਾਦ ਖੜੇ ਕਰਨ ਵਾਲੇ ਅਮਨ ਸੂਦ ਹੁਣ ਕਸੂਤੇ ਫਸੇ ਨੇ। ਦੱਸ ਦਈਏ ਕਿ ਅਮਨ ਸੂਦ ਦੇ ਉੱਤੇ ਐਫ ਆਈ ਆਰ ਹੈ ਜਿਹੜੀ ਉਹ ਦਰਜ ਕੀਤੀ ਗਈ ਆ। ਡੀਸੀ ਦੇ ਵੱਲੋਂ ਜਿਹੜੇ ਹੁਕਮ ਨੇ ਉਹ ਦਿੱਤੇ ਗਏ ਸੀ, ਜਿਸ ਦੇ ਤਹਿਤ ਜਿਹੜੀ ਐਫ ਆਈ ਆਰ ਹੈ ਉਹ ਦਰਜ ਹੋਈ ਹੈ। ਧਾਰਮਿਕ ਭਾਵਨਾਵਾਂ ਜਿਹੜੀਆਂ ਭੜਕਾਉਣ ਦੇ ਦੋਸ਼ ਲੱਗੇ ਨੇ। ਦੱਸ ਦਈਏ ਕਿ ਹੁਣ ਅਮਨ ਸੂਦ ਕਸੂਤੇ ਫਸ ਚੁੱਕੇ ਨੇ। ਲਗਾਤਾਰ ਜਿਹੜੀਆਂ ਪਿਛਲੇ ਦਿਨੀ ਵੀਡੀਓ ਵਾਇਰਲ ਹੁੰਦੀ ਆ, ਜਿਸ ਦੇ ਵਿੱਚ ਹਿਮਾਚਲ ਦੇ ਵਿੱਚ ਜਿਹੜਾ ਸੰਤ ਭਿੰਡਰਾਂ ਵਾਲਿਆਂ ਦੇ ਝੰਡੇ ਨੂੰ ਲੈ ਕੇ ਵਿਵਾਦ ਹੁੰਦਾ, ਜਿਸ ਤੋਂ ਬਾਅਦ ਇਹ ਵਿਵਾਦ ਆ ਜਿਹੜਾ ਉਹ ਲਗਾਤਾਰ ਵੱਧਦਾ, ਜਿਸ ਦੇ ਚੱਲਦਿਆਂ ਜਿਹੜਾ ਪੰਜਾਬ ਦੇ ਵਿੱਚ ਵੀ ਜਿਹੜਾ ਇਸ ਦਾ ਰਿਐਕਸ਼ਨ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਪੰਜਾਬ ਦੇ ਖਰੜ ਦੇ ਵਿੱਚ ਜਿਹੜਾ ਇੱਕ ਹਿਮਾਚਲ ਦੀ ਬੱਸ ਨੂੰ ਰੋਕ ਕੇ ਜਿਹੜੇ ਉਹਦੇ ਸ਼ੀਸ਼ੇ ਭੰਨੇ ਜਾਂਦੇ ਆ, ਜਿਹੜੇ ਦੋ ਨੌਜਵਾਨਾਂ ਨੇ ਘਟਨਾ ਕੀਤੀ ਸੀ ਤਾਂ ਉਹਨਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਵੀ ਚਾਰ ਬੱਸਾਂ ਦੇ ਸ਼ੀਸ਼ੇ ਭੰਨ ਕੇ ਖਾਲਿਸਤਾਨ ਦੇ ਜਿਹੜੇ ਨਾਅਰੇ ਲਿਖੇ ਜਾਂਦੇ ਨੇ। ਤਾਂ ਇਹ ਜਿਹੜਾ ਸਾਰਾ ਰਿਐਕਸ਼ਨ ਹੈ ਹੁੰਦਾ ਕਿੱਥੋਂ ਆ, ਸਾਰਾ ਮਸਲਾ ਕਿੱਥੋਂ ਖੜਾ ਹੁੰਦਾ ਹੈ? ਮਸਲਾ ਹੁੰਦਾ ਮਨੀਕਰਨ ਘਾਟੀ ਦਾ, ਜਿੱਥੇ ਅਮਨ ਸੂਦ ਦਾ ਜਿਹੜਾ ਪੰਜਾਬ ਦੇ ਕੁਝ ਨੌਜਵਾਨਾਂ ਦੇ ਨਾਲ ਜਿਹੜਾ ਝਗੜਾ ਹੁੰਦਾ ਹੈ, ਜਿਸ ਦੇ ਚੱਲਦਿਆਂ ਜਿਹੜਾ ਅਮਨ ਸੂਦ ਦੇ ਵੱਲੋਂ ਉਹ ਸੰਤਾਂ ਦੇ ਜਿਹੜੇ ਝੰਡੇ ਨੇ ਉਹਨਾਂ ਨੂੰ ਉਤਾਰ ਕੇ ਜਿਹੜਾ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਹੰਗਾਮਾ ਕੀਤਾ ਜਾਂਦਾ, ਜਿਸ ਤੋਂ ਬਾਅਦ ਲਗਾਤਾਰ ਇਹ ਜਿਹੜਾ ਮੁੱਦਾ ਸੀ ਉਹ ਭਖਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਹੁਣ ਅਮਨ ਸੂਦ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੈ। ਦੱਸ ਦਈਏ ਕਿ ਮਨੀਕਰਨ ਘਾਟੀ ਵਿੱਚ ਜਨਤਕ ਸ਼ਾਂਤੀ ਅਤੇ ਧਾਰਮਿਕ ਸਦਭਾਵਨਾਵਾਂ ਨੂੰ ਭੰਗ ਕਰਨ ਵਾਲੀਆਂ ਘਟਨਾਵਾਂ ਦੇ ਸਬੰਧ ਦੇ ਵਿੱਚ ਹਿਮਾਚਲ ਪ੍ਰਦੇਸ਼ ਰਾਜ ਦੁਆਰਾ ਪੁਲਿਸ ਚੌਂਕੀ ਜਰੀਏ ਰਾਹੀਂ ਅਮਨ ਸੂਦ ਵਿਰੁੱਧ ਬੀ ਐਨ ਐਸ ਐਸ ਦੋ ਹਜ਼ਾਰ ਤੇਈ ਦੀ ਧਾਰਾ ਇੱਕ ਸੌ ਛੱਬੀ ਅਤੇ ਇੱਕ ਸੌ ਉਣਹੱਤਰ ਦੇ ਅਧੀਨ ਇੱਕ ਕੇਸ ਦਰਜ ਕੀਤਾ ਗਿਆ ਹੈ। ਹਿਮਾਚਲ ਪ੍ਰਦੇਸ਼ ਦੀ ਇੱਕ ਅਦਾਲਤ ਨੇ ਅਮਨ ਸੂਦ ਨੂੰ ਚੌਵੀ ਮਾਰਚ ਨੂੰ ਸਬ ਡਿਵੀਜ਼ਨਲ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਲਈ ਨੋਟਿਸ ਜਾਰੀ ਕੀਤਾ ਹੈ। ਅਦਾਲਤ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹ ਅਦਾਲਤ ਦੇ ਵਿੱਚ ਪੇਸ਼ ਨਹੀਂ ਹੁੰਦਾ ਤਾਂ ਕਾਨੂੰਨ ਅਨੁਸਾਰ ਜ਼ਰੂਰੀ ਜਿਹੜੀ ਕਾਨੂੰਨੀ ਕਾਰਵਾਈ ਹੈ ਕੀਤੀ ਜਾਵੇਗੀ। ਮਨੀਕਰਨ ਘਾਟੀ ਵਿੱਚ ਜਨਤਕ ਸ਼ਾਂਤੀ ਅਤੇ ਧਾਰਮਿਕ ਭਾਵਨਾਵਾਂ ਨੂੰ ਭੰਗ ਕਰਨ ਵਾਲੀਆਂ ਘਟਨਾਵਾਂ ਦੇ ਸਬੰਧ ਵਿੱਚ ਹਿਮਾਚਲ ਪ੍ਰਦੇਸ਼ ਰਾਜ ਦੁਆਰਾ ਜਿਹੜਾ ਅਮਨ ਸੂਦ ਦੇ ਵਿਰੁੱਧ ਬੀ ਐਨ ਐਸ ਦੋ ਹਜ਼ਾਰ ਤੇਈ ਦੀ ਧਾਰਾ ਇੱਕ ਸੌ ਛੱਬੀ, ਇੱਕ ਸੌ ਉਣਹੱਤਰ ਦੇ ਅਧੀਨ ਜਿਹੜਾ ਇਹ ਕੇਸ ਦਰਜ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਹਾਲ ਹੀ ਦੇ ਵਿੱਚ ਹਿਮਾਚਲ ਪ੍ਰਦੇਸ਼ ਵਿੱਚ ਸਿੱਖ ਸੈਲਾਨੀਆਂ ਦੇ ਬਾਨਾਂ ਤੋਂ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਕਥਿਤ ਤੌਰ ਤੇ ਹਟਾਉਣ ਤੋਂ ਬਾਅਦ ਉਹ ਵਿਵਾਦਾਂ ਦੇ ਵਿੱਚ ਘਿਰੇ ਸਨ। ਇਸ ਕਾਰਵਾਈ ਨੇ ਪੰਜਾਬ ਅਤੇ ਹਿਮਾਚਲ ਦੇ ਵਿੱਚ ਵਿਚਕਾਰ ਫਿਰਕੂ ਝੜਪਾਂ ਸ਼ੁਰੂ ਕਰ ਦਿੱਤੀਆਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਸੀ ਅਤੇ ਹਿਮਾਚਲ ਪ੍ਰਦੇਸ਼ ਨੂੰ ਸਖਤ ਤੋਂ ਸਖਤ ਕਾਰਵਾਈ ਦੀ ਜਿਹੜੀ ਮੰਗ ਕੀਤੀ ਸੀ। ਤਾਂ ਲਗਾਤਾਰ ਜਿਹੜਾ ਇਹ ਮੁੱਦਾ ਭਖਦਾ ਹੋਇਆ ਨਜ਼ਰ ਆ ਰਿਹਾ ਸੀ, ਹਰ ਰੋਜ਼ ਜਿਹੜੀਆਂ ਚੈਨਲਾਂ ਦੀਆਂ ਸੁਰਖੀਆਂ ਬਣਦਾ ਸੀ ਇਹ ਮੁੱਦਾ, ਹਰ ਰੋਜ਼ ਕਿਸੇ ਨਾ ਕਿਸੇ ਚੈਨਲ ਤੇ ਜਿਹੜੀ ਡਿਬੇਟ ਹੈ ਉਹ ਇਸ ਮੁੱਦੇ ਤੇ ਰੱਖੀ ਜਾਂਦੀ ਸੀ। ਤੇ ਹੁਣ ਅਮਨ ਸੂਦ ਇਸ ਮੁੱਦੇ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਹਿਮਾਚਲ ਦੀ ਅਦਾਲਤ ਦੇ ਵੱਲੋਂ ਜਿਹੜੇ ਉਹਨਾਂ ਨੂੰ ਸੰਮਨ ਨੇ ਜਾਰੀ ਕੀਤੇ ਨੇ, ਚੌਵੀ ਮਾਰਚ ਨੂੰ ਅਦਾਲਤ ਦੇ ਵਿੱਚ ਜਿਹੜਾ ਪੇਸ਼ ਹੋਣ ਦੇ ਲਈ ਹੁਕਮ ਦਿੱਤੇ ਨੇ। ਜੇਕਰ ਹੁਕਮ ਦੀ ਪਾਲਣਾ ਨਹੀਂ ਹੁੰਦੀ ਤਾਂ ਸਖਤ ਚੇਤਾਵਨੀਆਂ ਜਿਹੜੀ ਉਹ ਅਮਨ ਸੂਦ ਨੂੰ ਦਿੱਤੀ ਗਈ ਆ। ਦੱਸਦੀ ਹੈ ਕਿ ਅਮਨ ਸੂਦ ਨੂੰ ਚੌਵੀ ਮਾਰਚ ਨੂੰ ਜਿਹੜਾ ਉਹ ਪੇਸ਼ ਹੋਣ ਦੇ ਲਈ ਕਿਹਾ ਗਿਆ, ਜੇਕਰ ਉਹ ਪੇਸ਼ ਨਹੀਂ ਹੁੰਦੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਆ ਹੋਵੇਗੀ, ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਇਹ ਕਾਫੀ ਜਿਹੜਾ ਵੱਡਾ ਵਖੇੜਾ ਖੜਾ ਹੋਇਆ ਸੀ, ਤਾਂ ਹੁਣ ਇਸ ਤੇ ਕਿਤੇ ਨਾ ਕਿਤੇ ਜਿਹੜਾ ਵਿਰਾਮ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਅਮਨ ਸੂਦ ਤੇ ਐਫ ਆਈ ਆਰ ਦਰਜ ਹੋਈ ਹੈ, ਬੀ ਐਨ ਐਸ ਐਸ ਧਾਰਾ ਦੇ ਤਹਿਤ ਜਿਹੜੀ ਐਫ ਆਈ ਆਰ ਦਰਜ ਹੋਈ ਆ, ਜਿਸ ਦੇ ਚੱਲਦਿਆਂ ਜਿਹੜੇ ਸਖਤ ਹੁਕਮ ਨੇ ਉਹ ਅਮਨ ਸੂਦ ਨੂੰ ਦਿੱਤੇ ਗਏ ਨੇ। ਚੌਵੀ ਮਾਰਚ ਨੂੰ ਜਿਹੜਾ ਉਹਨਾਂ ਨੂੰ ਪੇਸ਼ ਹੋਣਾ ਪਵੇਗਾ, ਜੇਕਰ ਉਹ ਪੇਸ਼ ਨਹੀਂ ਹੁੰਦੇ ਤਾਂ ਉਹਨਾਂ ਦੇ ਵਿਰੁੱਧ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਆਰੰਭੀ ਜਾਵੇਗੀ।